ਸਤਿ ਸ਼੍ਰੀ ਅਕਾਲ ਜੀ, ਮੈਂ ਨਰਿੰਦਰ ਮਾਹੀ, ਤੁਸੀਂ ਦੇਖ ਰਹੇ ਹੋ ATC news. NRI Shaminder Singh Garcha ਨੇ ਆਪਣਾ ਜਨਮ ਦਿਨ ਆਪਣੇ ਜੱਦੀ ਪਿੰਡ ਸੱਲਾਂ ਦੇ ਲੋੜਵੰਦ ਪਰਿਵਾਰਾਂ ਨੂੰ ਰੋਟਰੀ ਕਲੱਬ ਬੰਗਾ ਗ੍ਰੀਨ ਰਾਹੀਂ ਰਾਹਤ ਸਮੱਗਰੀ ਵੰਡ ਕੇ ਮਨਾਇਆ। ਇਸ ਮੌਕੇ ਇੱਕ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਕਲੱਬ ਵੱਲੋਂ ਪਿੰਡ ਦੀ ਕਿੱਕ ਬਾਕਸਿੰਗ ਦੀ ਗੋਲਡ ਮੈਡਲ ਜੇਤੂ ਲੜਕੀ ਮੁਸਕਾਨ ਨੂੰ 5100 ਰੁਪਏ ਨਗਦ ਅਤੇ ਯਾਦਗਾਰੀ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਕਲੱਬ ਦੇ ਪ੍ਰਧਾਨ ਦਿਲਬਾਗ ਸਿੰਘ ਬਾਗੀ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਕਿਸੇ ਵੀ ਲੋੜਵੰਦ ਖਿਡਾਰੀ ਜਾਂ ਵਿੱਦਿਅਕ ਖੇਤਰ ਵਿੱਚ ਮੱਲਾਂ ਮਾਰਨ ਵਾਲੇ ਬੱਚੇ ਪੈਸੇ ਕਰਕੇ ਜਾਂ ਹੋਰ ਕੋਈ ਲੋੜ ਕਰਕੇ ਪਿੱਛੇ ਨਾ ਰਹਿ ਜਾਣ, ਕਲੱਬ ਉਹਨਾਂ ਦੀ ਮਦਦ ਲਈ ਹਮੇਸ਼ਾ ਤਤਪਰ ਰਹਿੰਦਾ ਹੈ। ਉਹਨਾਂ ਨੇ ਸ਼ਮਿੰਦਰ ਸਿੰਘ ਗਰਚਾ ਬਾਰੇ ਗੱਲਬਾਤ ਕਰਦਿਆਂ ਦੱਸਿਆ ਕਿ ਗਰਚਾ ਸਾਹਿਬ ਆਪਣੇ ਪਿੰਡ ਦੀ ਭਲਾਈ ਲਈ ਹਮੇਸ਼ਾ ਤਿਆਰ ਰਹਿੰਦੇ ਹਨ। ਉਹਨਾਂ ਨੇ ਲੱਖਾਂ ਰੁਪਏ ਖਰਚ ਕਰਕੇ ਪਿੰਡ ਦੇ ਸਕੂਲ ਦੀ ਨੁਹਾਰ ਬਦਲ ਦਿੱਤੀ ਹੈ। ਉਹਨਾਂ ਨੂੰ ਜਨਮ ਦਿਨ ਦੀ ਇਸ ਮੌਕੇ ਲੱਖ ਲੱਖ ਵਧਾਈ। ਉਹਨਾਂ ਦੇ ਜਨਮ ਦਿਨ ਨੂੰ ਨਿਵੇਕਲੇ ਢੰਗ ਨਾਲ ਮਨਾਉਣ ਲਈ ਲੋੜਵੰਦਾਂ ਨੂੰ ਖਾଦ୍य ਸਮੱਗਰੀ ਵੰਡੀ ਗਈ।
ਪਹਿਲਾਂ ਤਾਂ ਜੀ punjab 78 ਟੀਵੀ ਦੇ ਸਰੋਤਿਆਂ ਨੂੰ ਤੇ ATC news channel ਦੇ ਸਰੋਤਿਆਂ ਨੂੰ ਸਾਡੇ ਰੋਟਰੀ ਕਲੱਬ ਬੰਗਾ ਗ੍ਰੀਨ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਜਿਹੜਾ ਮੁਬਾਰਕ ਦਿਨ ਆ, ਜਿਹਦੇ ਵਿੱਚ ਅਸੀਂ ਸੱਲ ਕਲਾਂ ਤੇ ਖੁਰਦ ਦੇ ਪਤਵੰਤੇ ਸੱਜਣਾਂ ਦੇ ਨਾਲ ਇਕੱਤਰ ਹੋ ਕੇ ਇਹ ਜਿਹੜਾ ਸਮਾਗਮ ਕਰ ਰਹੇ ਹਾਂ, ਇਹਦੇ ਵਿੱਚ ਸਾਡੇ ਮਾਨਯੋਗ ਕਲੱਬ ਦੇ ਮੈਂਬਰ ਸਾਹਿਬਾਨ ਰੋਟੇਰੀਅਨ ਸ਼ਮਿੰਦਰ ਸਿੰਘ ਗਰਚਾ ਜੀ, ਜਿਨ੍ਹਾਂ ਦਾ ਅੱਜ ਮੁਬਾਰਕ ਜਨਮ ਦਿਨ ਆ, ਤੇ ਉਹਨਾਂ ਨੇ ਸਪੈਸ਼ਲ ਇਹ ਮੈਨੂੰ ਸੁਨੇਹਾ ਦਿੱਤਾ ਵੀ ਜਿਹੜਾ ਮੇਰਾ ਜਨਮ ਦਿਨ ਆ ਨਾ, ਉਹ ਤੁਸੀਂ ਮੇਰੇ ਪਿੰਡ ਜਾ ਕੇ ਮਨਾਓ। ਪਿੰਡ ਦੇ ਜਿਹੜੇ ਲੋੜਵੰਦ ਲੋਕ ਆ, ਉਹਨਾਂ ਦੀ ਗੱਲ ਸੁਣੋ, ਉਹਨਾਂ ਨੂੰ ਕੁਝ ਸਮੱਗਰੀ ਵੰਡੋ। ਤੇ ਆਹ ਪਿੰਡ ਦੀ ਸਾਡੀ ਹੋਣਹਾਰ ਧੀ ਆ, ਜਿਹੜੀ ਬੜੇ ਸਧਾਰਨ ਪਰਿਵਾਰ ਚੋਂ ਪੈਦਾ ਹੋਈ ਆ, ਤੇ ਇਹਨੇ ਮਤਲਬ ਇਹ ਆ ਪੂਰੇ ਏਸ਼ੀਆ ਦੇ ਵਿੱਚ ਆਪਣਾ ਜਿਹੜਾ ਸਿੱਕਾ ਜਮਾਇਆ ਤੇ ਗੋਆ ਦੇ ਵਿੱਚੋਂ ਇਹ ਗੋਲਡ ਮੈਡਲ ਜਿੱਤ ਕੇ ਆਈ ਆ ਕਿੱਕ ਬਾਕਸ ਦੇ ਵਿੱਚ। ਤੇ ਅਸੀਂ ਇਹਦਾ ਸਨਮਾਨ ਕਰਨ ਲਈ, ਇਹਨੂੰ ਸ਼ਾਬਾਸ਼ ਦੇਣ ਦੇ ਲਈ ਵੀ ਅੱਜ ਇੱਥੇ ਪਹੁੰਚੇ ਹਾਂ। ਤੇ ਉਹਦੇ ਲਈ ਮਤਲਬ ਇਹ ਕੁੜੀ ਦਾ ਅਸੀਂ ਅੱਜ ਇਹ ਸਨਮਾਨਿਤ ਕੀਤਾ ਮੁਸਕਾਨ ਦਾ, ਇਹਨੂੰ 5100 ਰੁਪਏ ਨਗਦ ਰਾਸ਼ੀ ਤੇ ਸਨਮਾਨ ਚਿੰਨ੍ਹ ਦੇ ਨਾਲ ਮਤਲਬ ਇਹ ਆ ਸਨਮਾਨਿਤ ਕੀਤਾ। ਤੇ ਨਾਲ ਇਹ ਅਸੀਂ ਵਾਅਦਾ ਕਰਦੇ ਹਾਂ ਵੀ ਜੇ ਕੋਈ ਬੰਦਾ ਸਮਾਜ ਵਿੱਚ ਚੰਗਾ ਕੰਮ ਕਰ ਰਿਹਾ ਤੇ ਉਹਦੇ ਲਈ ਸਾਡੀ ਇਹ ਇੱਕ ਨੈਤਿਕ ਡਿਊਟੀ ਆ ਵੀ ਉਹਦਾ ਅਸੀਂ ਸਾਥ ਦੇਣਾ। ਜੋ ਉਹਨੇ ਲਕਸ਼ ਆਪਣਾ ਬਣਾਇਆ, ਜੋ ਨਿਸ਼ਾਨਾ ਬਣਾਇਆ, ਉਸ ਨਿਸ਼ਾਨੇ ਦੀ ਪੂਰਤੀ ਵਾਸਤੇ ਮਤਲਬ ਇਹ ਨਹੀਂ ਹੋ ਸਕਦਾ ਵੀ ਉਹਦੇ ਕੋਈ ਆਰਥਿਕ ਸਾਧਨ ਉਹਦੇ ਦੀਵਾਰ ਬਣ ਜਾਣ। ਉਹ ਆਰਥਿਕ ਸਾਧਨ ਜਿਹੜੇ ਦੀਵਾਰ ਨਹੀਂ ਬਣ ਸਕਦੇ। ਉਹਦੇ ਲਈ ਸਾਡੀ ਅੱਜ ਇੱਥੇ ਪਿੰਡ ਦੀ ਮਤਲਬ ਇਹ ਆ ਭਾਈਚਾਰੇ ਦੇ ਵਿੱਚ ਜਿੰਨੇ ਵੀ ਸੱਜਣ ਇਕੱਠੇ ਹੋਏ ਆ, ਸਾਡੀ ਇਹ ਕਮਿਟਮੈਂਟ ਹੈਗੀ ਆ ਵੀ ਰੋਟਰੀ ਕਲੱਬ ਬੰਗਾ ਗ੍ਰੀਨ ਜਿਹੜਾ ਲੋੜਵੰਦ ਦੀ ਮਦਦ ਕਰਦਾ, ਜਿਹੜਾ ਬੰਦਾ ਕੋਈ ਕਰਨਾ ਚਾਹੁੰਦਾ, ਆਪਣੇ ਇਲਾਕੇ ਦਾ ਨਾਂ ਰੋਸ਼ਨ ਕਰਨਾ ਚਾਹੁੰਦਾ, ਆਪਣੇ ਦੇਸ਼ ਦਾ ਨਾਂ ਰੋਸ਼ਨ ਕਰ ਸਕਦਾ, ਲੇਕਿਨ ਉਹ ਇਸ ਕਰਕੇ ਰਹਿ ਜਾਵੇ ਵੀ ਉਹਦੇ ਕੋਲ ਪੈਸੇ ਹੈ ਨਹੀਂ ਸੀ, ਉਹ ਪੜ੍ਹਾਈ ਤੋਂ ਇਸ ਕਰਕੇ ਰਹਿ ਜਾਵੇ ਵੀ ਉਹਦੇ ਕੋਲ ਪੈਸਾ ਹੈ ਨਹੀਂ ਸੀ। ਲੇਕਿਨ ਉਹਦੇ ਲਈ ਸਾਡੀ ਮਤਲਬ ਇਹ ਅੱਜ ਕਮਿਟਮੈਂਟ ਆ। ਬੜਾ ਇਤਿਹਾਸਕ ਸਥਾਨ ਆ ਜਿੱਥੇ ਅਸੀਂ ਫੰਕਸ਼ਨ ਕਰ ਰਹੇ ਹਾਂ ਬਾਬਾ ਪਲਾਹ ਜੀ ਦਾ। ਅਤੇ ਮੈਂ ਅੱਜ ਮਤਲਬ ਉਹਨਾਂ ਨੂੰ ਹਾਜ਼ਰ ਨਾਜ਼ਰ ਕਰਕੇ ਇਹ ਕਹਿੰਦਾ ਵੀ ਕੋਈ ਇਹ ਕੁੜੀ ਕੀ, ਹੋਰ ਵੀ ਕੋਈ ਬੱਚਾ ਹੋਵੇ ਜਿਹੜਾ ਮਤਲਬ ਇਹ ਚਾਹੁੰਦਾ ਹੋਵੇ ਵੀ ਮੈਂ ਵੀ ਆਹ ਨਿਸ਼ਾਨਾ ਹੈਗਾ ਵੀ ਉਹਦੀ ਪੂਰਤੀ ਦੇ ਲਈ ਮੇਰੇ ਕੋਲ ਸਾਧਨ ਨਹੀਂ ਹੈਗੇ ਪੈਸੇ ਦੇ। ਮੈਨੂੰ ਯਾਦ ਆ ਵੀ ਇੱਥੇ ਇੱਕ ਪਰਿਵਾਰ ਆ, ਉਹਨਾਂ ਦਾ ਮਕਾਨ ਢਹਿ ਗਿਆ ਸੀਗਾ। ਪਹਿਲਾਂ ਤਾਂ ਸਾਡੀ ਕੋਸ਼ਿਸ਼ ਸੀ ਵੀ ਅਸੀਂ ਮਕਾਨ ਬਣਾ ਦਈਏ। ਉਹ ਸਾਡੇ ਕਿਸੇ ਹੋਰ NRI ਭਰਾ ਨੇ ਮਤਲਬ ਕਮਿਟਮੈਂਟ ਕੀਤੀ, ਫਿਰ ਅਸੀਂ ਉਹ ਲੜਕੀ ਦੇ ਪੜ੍ਹਾਉਣ ਦੀ ਗੱਲ ਕੀਤੀ। ਮੈਂ ਉਹਨੂੰ ਘੱਟੋ ਘੱਟ ਚਾਰ ਫੋਨ ਕੀਤੇ, ਲੇਕਿਨ ਉਹ ਕਹਿੰਦੀ, "ਨਹੀਂ ਅੰਕਲ ਜੀ, ਮੈਂ ਪੜ੍ਹਨਾ ਨਹੀਂ ਵੀ ਮੇਰੀ ਕੁਝ ਪਰਿਵਾਰਕ ਰੁਝੇਵੇਂ ਆ।" ਲੇਕਿਨ ਸਾਡੀ ਕੋਸ਼ਿਸ਼ ਸੀ ਇਹ ਵੀ ਤੈਨੂੰ ਹਰ ਚੀਜ਼ ਲੈ ਕੇ ਦਿਆਂਗੇ, ਤੂੰ ਜੋ ਪੜ੍ਹਨਾ ਚਾਹੁੰਦੀ ਹੈ, ਜਿਹੜੀ ਮਤਲਬ ਸਬਜੈਕਟ ਰੱਖਣਾ ਚਾਹੁੰਦੀ ਆ, ਤੂੰ ਸਾਇੰਸ ਪੜ੍ਹਨੀ ਆ, ਤੂੰ ਇਕਨੋਮਿਕਸ ਪੜ੍ਹਨੀ ਆ, ਤੂੰ ਆਰਟਸ ਪੜ੍ਹਨੀ ਆ, ਇਹ ਤੂੰ ਚੂਜ਼ ਕਰ ਲਾ, ਲੇਕਿਨ ਤੇਰੇ ਪੜ੍ਹਾਈ, ਕਾਲਜ ਦੀ ਪੜ੍ਹਾਈ ਤੋਂ ਲੈ ਕੇ ਡਰੈਸ ਕੋਡ ਤੋਂ ਲੈ ਕੇ ਹਰ ਚੀਜ਼ ਦਾ ਜਿਹੜਾ ਖਰਚਾ ਉਹ ਅਸੀਂ ਰੋਟਰੀ ਕਲੱਬ ਬੰਗਾ ਗ੍ਰੀਨ ਨਾਲ ਕਰਾਂਗੇ।
ਗਰਚਾ ਸਾਹਿਬ ਦਾ ਅੱਜ ਜਨਮ ਦਿਨ ਹੈ, ਹੋਰ ਕਿਸ ਤਰ੍ਹਾਂ ਦੀ ਮਦਦ ਕੀਤੀ ਜਾ ਰਹੀ ਹੈ?
ਇਹ ਗਰਚਾ ਸਾਹਿਬ ਤਾਂ ਦੇਖੋ ਜੀ, ਮੈਨੂੰ ਲੱਗਦਾ ਵੀ ਉਹ ਤਾਂ ਜਨਮ ਦਿਨ ਉਹਨਾਂ ਦਾ 365 ਦਿਨ ਹੀ ਆ, ਵੀ ਉਹ ਤਾਂ ਜਦੋਂ ਸਵੇਰ ਨੂੰ ਉੱਠਦੇ ਆ ਉਦੋਂ ਤੋਂ ਲੈ ਕੇ ਸ਼ਾਮ ਤੱਕ ਇਹ ਸੋਚਦੇ ਆ ਵੀ ਯਾਰ ਉਸ ਪਾਸੇ ਵੀ ਹੋਣ ਵਾਲਾ, ਉਸ ਪਾਸੇ ਵੀ ਹੋਣ ਵਾਲਾ, ਅਤੇ ਉਹ ਆਪਣੇ ਦਸਾਂ ਨਹੁੰਆਂ ਦੀ ਕਮਾਈ 'ਚੋਂ ਦਸਵੰਧ ਕੀ, ਮੈਂ ਸਮਝਦਾ ਵੀ ਉਹ ਤਾਂ ਮਤਲਬ ਦਸਵੰਧ ਤੋਂ ਵੀ ਉੱਪਰ ਕੱਢ ਕੇ ਰੱਬੀ ਰੂਹ ਆ, ਅਤੇ ਉਹ ਮਤਲਬ ਹਮੇਸ਼ਾ ਹੀ ਯਤਨ ਕਰਦੇ ਰਹਿੰਦੇ ਆ। ਲੇਕਿਨ ਅੱਜ ਜੇ ਕਿਤੇ ਮਤਲਬ ਉਹ ਇੱਥੇ ਹੁੰਦੇ ਤਾਂ ਇਸ ਪ੍ਰੋਗਰਾਮ ਦੀ ਤਸਵੀਰ ਕੁਛ ਹੋਰ ਹੋਣੀ ਸੀ, ਲੇਕਿਨ ਫਿਰ ਵੀ ਅਸੀਂ ਕੋਸ਼ਿਸ਼ ਕੀਤੀ ਆ ਵੀ ਉਹਨਾਂ ਦੇ ਜਨਮ ਦਿਨ ਨੂੰ ਲੋੜਵੰਦ ਪਰਿਵਾਰਾਂ ਦੇ ਵਿੱਚ ਜਾ ਕੇ ਸੈਲੀਬ੍ਰੇਟ ਕੀਤਾ ਜਾਵੇ। ਅਤੇ ਅੱਜ ਉਹਨਾਂ ਦੇ ਜਨਮ ਦਿਨ ਦੇ ਉੱਤੇ ਅਸੀਂ ਇਹ ਮਤਲਬ ਇਹ ਆ ਵੀ 5-5 ਕਿਲੋ ਪਰਿਵਾਰਾਂ ਨੂੰ ਖੰਡ ਵੰਡ ਰਹੇ ਹਾਂ ਜੀ, ਅਤੇ ਨਾਲ ਇਹ ਬੱਚੀ ਨੂੰ ਜਿਹੜਾ ਆਪਾਂ ਸਨਮਾਨ ਕੀਤਾ 5100 ਰੁਪਏ ਦੀ ਨਗਦ ਰਾਸ਼ੀ ਅਤੇ ਨਾਲ ਮਤਲਬ ਸਨਮਾਨ ਚਿੰਨ੍ਹ ਦੇ ਕੇ, ਮਤਲਬ ਸਨਮਾਨ ਦੇ ਕੇ ਨਾਲ ਵਾਅਦਾ ਵੀ ਕੀਤਾ ਵੀ ਫਰਦਰ ਕੋਈ ਵੀ ਇਹਨੂੰ ਕੋਈ ਆਉਂਦੀ ਆ ਕੋਈ ਪ੍ਰੋਬਲਮ, ਕੋਈ ਆਰਥਿਕ ਸਾਧਨ ਜਿਹੜੇ ਇਹਦੇ ਕੋਈ ਮਤਲਬ ਅੜਿੱਕਾ ਬਣਦੇ, ਜਿੱਦਾਂ ਕੋਚ ਸਾਹਿਬ ਨੇ ਦੱਸਿਆ, ਅਤੇ ਅਸੀਂ ਜ਼ਰੂਰ ਮਤਲਬ ਇਹ ਕਮਿਟਮੈਂਟ ਕਰਾਂਗੇ। ਬਾਕੀ ਉਹਨਾਂ ਦੀ ਜਿਹੜੀਆਂ ਪਲੈਨਿੰਗ ਆ ਗਰਚਾ ਸਾਹਿਬ ਦੀਆਂ, ਪਲੈਨਿੰਗ ਇਹ ਆ ਵੀ ਮਤਲਬ ਮੈਂ ਪਹਿਲਾਂ ਵੀ ਇੱਥੇ ਲੈਕਚਰ ਕੀਤਾ ਵੀ 16 ਸਾਲ ਦੀ ਉਮਰ 'ਚ ਉਹ ਚਲੇ ਗਿਆ ਇੰਗਲੈਂਡ ਦੇ ਵਿੱਚ, ਅਤੇ ਇੰਗਲੈਂਡ ਸਾਰੀ ਉਮਰ ਇੰਗਲੈਂਡ ਰਿਹਾ, ਆ ਕੇ ਵੀ ਬੰਗੇ ਰਹਿਣ ਲੱਗ ਪਿਆ, ਲੇਕਿਨ ਉਹਦਾ ਦਿਲ ਜਿਹੜਾ ਪਿੰਡ 'ਚ ਧੜਕਦਾ ਅਜੇ ਵੀ। ਪਹਿਲਾਂ ਉਹਨੇ ਸਕੂਲ ਦੀ ਬਣਾਉਣ ਦੀ ਸ਼ੁਰੂਆਤ ਕੀਤੀ, ਉਹਦੇ 'ਚ ਵੀ ਉਹ ਐਜ ਏ ਲੀਡਰ ਬਣਿਆ, ਪਿੰਡ ਦੇ ਲੋਕਾਂ ਦਾ ਵੀ ਸਾਥ ਦਿੱਤਾ, ਲੇਕਿਨ ਲੀਡਰ ਬਣਿਆ ਔਰ ਮੈਕਸੀਮਮ ਰਕਮ ਉਹਨਾਂ ਨੇ ਖਰਚੀ ਆ। ਉਹ ਤੋਂ ਬਾਅਦ ਆ ਮੈਂ ਹੁਣੇ ਗੱਲ ਕੀਤੀ ਆ ਵੀ ਸਰਕਾਰ ਤੋਂ 4,23,000 ਦੀ ਗ੍ਰਾਂਟ ਆਈ ਆ, ਉਹਦੇ 'ਚ ਵੀ ਉਹਨੇ ਜਿੰਨੇ ਯਤਨ ਕੀਤੇ ਆ, ਅਜੇ ਹੋਰ ਵੀ ਗ੍ਰਾਂਟ ਇੱਕ ਆ ਰਹੀ ਆ, ਉਹਦੇ ਵੀ ਮਤਲਬ ਪ੍ਰੋਸੈਸ ਦੇ ਵਿੱਚ ਆ। ਕਦੀ BDO ਦਫ਼ਤਰ ਜਾਓ, ਕਦੀ DC ਦਫ਼ਤਰ ਜਾਓ, ਕਦੀ ਚੰਡੀਗੜ੍ਹ ਦੇ ਦੋ ਤਿੰਨ ਗੇੜੇ ਮਤਲਬ ਮਾਰੇ ਉਹਨਾਂ ਨੇ, ਲੇਕਿਨ ਉਹਨਾਂ ਦੇ ਮਨ 'ਚ ਆ ਵੀ ਪਿੰਡ ਦਾ ਆਹ ਵੀ ਹੋ ਜਾਵੇ, ਆਹ ਵੀ ਹੋ ਜਾਵੇ। ਹੁਣ ਸਕੂਲ ਬਣ ਗਿਆ, ਬਹੁਤ ਵਧੀਆ ਬਿਲਡਿੰਗ ਬਣ ਗਈ ਆ। ਉੱਥੇ ਮਤਲਬ ਪਹਿਲਾਂ ਬੱਚਿਆਂ ਦੀ ਗਿਣਤੀ ਵਧੀ ਸੀ ਅਤੇ ਹੁਣ ਮਤਲਬ ਇਹ ਆ ਕੁਛ ਘੱਟ ਗਈ ਆ। ਪਹਿਲਾਂ ਰਿਕਸ਼ਾ ਲਗਾਇਆ ਸੀ ਸਕੂਲ ਵਾਲਿਆਂ ਨੇ ਵੀ, ਕੋਈ ਮਤਲਬ ਉਹਦੇ 'ਚੋਂ ਖਰਚ ਪਾਣੀ ਕੀਤਾ ਹੋਊਗਾ, ਉਹ ਮਤਲਬ ਇਹ ਕਿਸੇ ਵਜ੍ਹਾ ਕਰਕੇ ਹਟ ਗਿਆ, ਉਹਦੇ ਨਾਲ ਬੱਚੇ ਵੀ ਥੋੜ੍ਹੇ ਜਿਹੇ ਘੱਟ ਗਏ ਆ। ਅਤੇ ਉਹਨਾਂ ਦੀ ਮਨ 'ਚ ਇੱਛਾ ਹੈ ਵੀ ਚਲੋ ਅਸੀਂ ਉਹ ਵੀ ਮਤਲਬ ਇਹ ਖਰਚਾ ਦੇਣ ਨੂੰ ਤਿਆਰ ਹਾਂ, ਵੀ ਸਾਨੂੰ ਪਿੰਡ ਦਾ ਸਹਿਯੋਗ ਚਾਹੀਦਾ, ਕਿ ਅਸੀਂ ਤਾਂ ਫੇਰ ਵੀ ਬਾਹਰੇ ਰਹਿਣਾ, ਜਿਹੜਾ ਜੋ ਵੀ ਮੈਨੇਜ ਕਰਨਾ ਉਹ ਪਿੰਡ ਵਾਲਿਆਂ ਨੇ ਕਰਨਾ। ਤੇ ਦੂਜੀ ਉਹਨਾਂ ਦੀ ਇੱਛਾ ਇਹ ਆ ਵੀ ਜਿਹੜੇ ਪਿੰਡ 'ਚ ਦੋ ਸਕੂਲ ਖੋਲ੍ਹੇ ਆ, ਵੀ ਪਿੰਡ ਦੀਆਂ ਦੋਨਾਂ ਪਿੰਡਾਂ ਦੀ ਪੰਚਾਇਤ ਤਾਂ ਇੱਕ ਵਾ, ਵੀ ਮਤਲਬ ਇਹ ਆ ਵੀ ਸਕੂਲ ਦੋ ਆ, ਇੱਕ ਸਕੂਲ 'ਚ 40-45 ਨਿਆਣੇ ਆ, ਦੂਜੇ 'ਚ 90 ਨਿਆਣੇ ਆ। ਵੀ ਜੇ ਇੱਕ ਸਕੂਲ ਬਣ ਜਾਵੇ ਤੇ ਇੱਕ ਤਾਂ ਅਸੀਂ ਇਹਨੂੰ ਮਿਡਲ ਸਕੂਲ ਦਾ ਕਹਿੰਦਾ ਮੈਂ ਕਰਦਾ ਵੀ ਸਰਕਾਰ ਤੋਂ ਕਿਸੇ ਵੀ ਤਰੀਕੇ ਨਾਲ ਪ੍ਰਾਇਮਰੀ ਰਹੂਗੇ, ਮਿਡਲ ਸਕੂਲ ਬਣ ਜਾਊਗੇ। ਤੇ ਦੂਸਰਾ ਇਹ ਆ ਵੀ ਜਿਹੜਾ ਇੱਕ ਸਕੂਲ ਦੀ ਬਿਲਡਿੰਗ ਖਾਲੀ ਹੋਊਗੀ, ਉਹਦੇ 'ਤੇ ਕੋਈ ਕਮਿਊਨਿਟੀ ਵਰਕ ਹੋਏਗਾ। ਤੇ ਪਲੱਸ ਉੱਥੇ ਗੁਰੂ ਨਾਨਕ ਮਤਲਬ ਸੇਵਾ ਟਰਸਟ ਯੂਕੇ ਦੇ ਵੀ ਉਹ ਪ੍ਰਧਾਨ ਆ ਤੇ ਉਹਨਾਂ ਦੇ ਨਾਲ ਮੈਂ ਵੀ ਉੱਥੇ ਸਕੱਤਰ ਆ। ਉਹ ਕਹਿੰਦੇ ਵੀ ਅਸੀਂ ਕੋਈ ਇੱਥੇ ਫ੍ਰੀ ਮਤਲਬ ਐਜੂਕੇਸ਼ਨ ਕੰਪਿਊਟਰ ਸੈਂਟਰ ਖੋਲ੍ਹ ਸਕਦੇ ਹਾਂ, ਸਿਲਾਈ ਸੈਂਟਰ ਖੋਲ੍ਹ ਸਕਦੇ ਹਾਂ। ਹੋਰ ਵੀ ਉਹਨਾਂ ਦੀ ਬਹੁਤ ਵੱਡੀ ਪਲੈਨਿੰਗ ਹੈਗੀ ਆ ਤੇ ਉਹਦੇ ਲਈ ਉਹ ਯਤਨਸ਼ੀਲ ਆ। ਲੇਕਿਨ ਉਹ ਇੱਕੋ ਚਾਹੁੰਦੇ ਆ ਵੀ ਮੈਂ ਤਾਂ ਪਿੰਡ ਆਊਂਗਾ ਤੇ ਗੇੜਾ ਮਾਰ ਕੇ ਚੱਲ ਜਾਊਂਗਾ, ਲੇਕਿਨ ਸਾਥ ਯਾਨੀ ਪਿੰਡ ਵਾਲਿਆਂ ਦਾ ਚਾਹੀਦਾ। ਕੰਪਿਊਟਰ ਸੈਂਟਰ ਖੁੱਲ੍ਹ ਗਿਆ, ਸਿਲਾਈ ਸੈਂਟਰ ਖੁੱਲ੍ਹ ਗਿਆ, ਚਲਾਉਣਾ ਪਿੰਡ ਵਾਲਿਆਂ ਨੇ ਆ। ਠੀਕ ਹੈ ਜੀ, ਬਹੁਤ ਉਹਨਾਂ ਦੀ ਵੱਡੀ ਮਤਲਬ ਇੱਛਾ ਹੈਗੀ ਆ ਤੇ ਸਾਡੀ ਤਾਂ ਇਹੀ ਦੁਆ ਆ ਵੀ ਮਹਾਰਾਜ ਅੱਗੇ ਉਹਨਾਂ ਨੂੰ ਤੰਦਰੁਸਤੀ ਬਖਸ਼ੇ ਤੇ ਚੜ੍ਹਦੀ ਕਲਾ ਰੱਖੇ ਤੇ ਉਹ ਇੱਦਾਂ ਹੀ ਸੇਵਾ ਦਾ ਮਤਲਬ ਇਹ ਆ ਵੀ ਜਜ਼ਬਾ ਉਹਨਾਂ ਦੇ ਵਿੱਚ ਹੋਵੇ ਤੇ ਆਉਣ ਵਾਲੇ ਸਮੇਂ 'ਚ ਵੀ ਉਹ ਇੱਦਾਂ ਦੇ ਕਰਮ ਕਰਦੇ ਰਹਿਣ ਤੇ ਸਾਡਾ ਵੀ ਉਹਨਾਂ ਦੇ ਨਾਲ ਸਾਥ ਵੀ ਆ ਤੇ ਸਾਡੀ ਦੁਆ ਵੀ ਆ ਜੀ।
ਮੇਰਾ ਨਾਮ ਮੁਸਕਾਨ ਆ, ਮੈਂ ਸਾਲ ਕਲਾਂ ਦੀ ਰਹਿਣ ਵਾਲੀ ਹਾਂ। ਮੈਂ ਕਿੱਕ ਬਾਕਸਿੰਗ ਖੇਲਦੀ ਹਾਂ, ਕਾਫੀ ਟਾਈਮ ਤੋਂ ਮਾਰਸ਼ਲ ਆਰਟ ਖੇਲਦੀ ਹਾਂ ਅਤੇ ਮਤਲਬ ਤੀਸਰੀ ਵਾਰ ਮੇਰਾ ਗੋਲਡ ਮੈਡਲ ਆ, ਕੰਟੀਨਿਊ ਆ ਰਿਹਾ ਆ ਕਿੱਕ ਬਾਕਸਿੰਗ ਵਿੱਚੋਂ। ਐਤਕੀ ਵੀ ਮੈਂ 60 ਕਿਲੋ ਭਾਰ ਵਿੱਚ ਗੋਆ ਵਿਖੇ ਕਿੱਕ ਬਾਕਸਿੰਗ ਖੇਲਣ ਗਈ ਸੀ। ਉੱਥੇ ਮੈਂ ਮਹਾਰਾਸ਼ਟਰਾ ਅਤੇ ਯੂਪੀ ਦੇ ਨਾਲ ਫਾਈਟ ਕਰਕੇ ਉਹਨਾਂ ਨੂੰ ਹਰਾ ਕੇ ਗੋਲਡ ਮੈਡਲ ਹਾਸਲ ਕੀਤਾ।
ਅੱਗੋਂ ਬੇਟਾ ਕੀ
ਵਨ ਸਾਈਡਡ ਫਾਈਟ ਸੀਗੀ, ਵਨ ਸਾਈਡਡ ਫਾਈਟ ਸੀ।
ਸਕੋਰ ਕੀ ਸੀ ਤੁਹਾਡਾ? ਹੋਰ ਕੀ ਸੁਪਨੇ ਤੁਹਾਡੇ ਅੱਗੋਂ, ਕੀ ਬਣਨਾ ਚਾਹੁੰਦੇ, ਕੀ ਕਰਨਾ ਚਾਹੁੰਦੇ ਹੋ?
ਮੈਂ ਉੱਪਰਲੇ ਲੈਵਲ 'ਤੇ ਖੇਲਣਾ ਚਾਹੁੰਦੀ ਹਾਂ, ਵਰਲਡ ਚੈਂਪੀਅਨਸ਼ਿਪ ਵਗੈਰਾ ਖੇਲਣਾ ਚਾਹੁੰਦੀ ਹਾਂ, ਇੰਡੀਆ ਲਈ ਮੈਡਲ ਲੈ ਕੇ ਆਉਣਾ ਚਾਹੁੰਦੀ ਹਾਂ।
ਇਹ ਬਾਕਸਿੰਗ ਤੇ ਕਿੱਕ ਬਾਕਸਿੰਗ ਜਿਹੜੀਆਂ ਦੋ ਹੁੰਦੀਆਂ ਗੇਮਾਂ, ਇਹ 'ਚ ਕੀ ਫਰਕ ਹੈ?
ਜਿਹੜੀ ਬਾਕਸਿੰਗ ਆ, ਉਹਦੇ ਵਿੱਚ ਆਪਾਂ ਸਿਰਫ ਪੰਚਿੰਗ ਦੇ ਅਟੈਕ ਖੇਲਦੇ ਹਾਂ। ਕਿੱਕ ਬਾਕਸਿੰਗ 'ਚ ਆਪਾਂ ਕਿੱਕ ਅਤੇ ਪੰਚ ਦੋਨੋਂ ਹੀ ਖੋਲ੍ਹਦੇ ਹਾਂ, ਕੰਬੀਨੇਸ਼ਨ ਹੁੰਦਾ ਹੈ।
ਇਹ ਲੜਕੀ ਪਿਛਲੇ 8-10 ਸਾਲਾਂ ਤੋਂ ਲਗਾਤਾਰ ਮਿਹਨਤ ਕਰਦੀ ਆ ਰਹੀ ਹੈ, ਜਿਸ ਦੇ ਵਿੱਚ ਇਸਨੇ ਆਪਣੇ ਅਲੱਗ-ਅਲੱਗ ਲੈਵਲ ਦੇ ਉੱਪਰ ਗੋਲਡ ਮੈਡਲ ਜਿਹੜੇ ਨੇ ਉਹ ਪ੍ਰਾਪਤ ਕੀਤੇ ਨੇ। ਜਿੱਥੇ ਸਕੂਲ ਪੱਧਰੀ ਨੈਸ਼ਨਲ ਗੇਮਾਂ ਦੇ ਵਿੱਚੋਂ ਗੋਲਡ ਮੈਡਲ ਪ੍ਰਾਪਤ ਕੀਤਾ ਸੀ, ਉਸੇ ਤਰ੍ਹਾਂ ਹੁਣ ਯੂਨੀਵਰਸਿਟੀ ਦੀਆਂ ਗੇਮਾਂ ਦੇ ਵਿੱਚੋਂ ਵੀ ਲਗਾਤਾਰ 2 ਸਾਲ ਜਿਹੜਾ ਹੈ ਉਹ ਗੋਲਡ ਮੈਡਲ ਜਿੱਤ ਲਿਆ ਹੈ ਤੇ ਇਸ ਵਾਰ ਤੀਸਰਾ ਸਾਲ ਜਿਹੜਾ ਹੈ ਉਹ ਯੂਨੀਵਰਸਿਟੀ ਦੀ ਗੇਮ ਖੇਲੇਗੀ। ਓਪਨ ਫੈਡਰੇਸ਼ਨ ਦੇ ਵਿੱਚ ਲਗਾਤਾਰ ਹੀ ਤੀਸਰੇ ਸਾਲ ਗੋਲਡ ਮੈਡਲ ਜਿਹੜਾ ਹੈ ਉਹ ਪ੍ਰਾਪਤ ਕਰਕੇ ਆ ਗਏ ਨੇ ਬੱਚੇ। ਇਹ ਹੁਣੀ 24 ਤੋਂ 28 ਤਰੀਕ ਤੱਕ ਗੋਆ ਦੇ ਵਿੱਚ ਨੈਸ਼ਨਲ ਕੈਂਪ ਚੈਂਪੀਅਨਸ਼ਿਪ ਹੋਈ ਸੀ, ਜਿਸ ਦੇ ਵਿੱਚ ਇਹਨਾਂ ਨੇ ਗੋਲਡ ਮੈਡਲ ਪ੍ਰਾਪਤ ਕੀਤਾ ਹੈ।
ਕਿਸ ਤਰ੍ਹਾਂ ਦੀ ਇਹਨਾਂ ਦੀ ਪਰਫਾਰਮੈਂਸ ਰਹੀ?
ਇਹਨਾਂ ਦੀ ਪਰਫਾਰਮੈਂਸ ਬਹੁਤ ਵਧੀਆ ਹੈ। ਇਹ ਕਿਸੇ ਵੀ ਫਾਈਟ ਨੂੰ ਜਿਹੜਾ ਹੈ ਉਹ ਲਾਈਟ ਨਹੀਂ ਲੈਂਦੇ, ਆਪਣੇ ਓਪੋਨੈਂਟ ਨੂੰ ਕਦੇ ਆਪਣੇ ਤੇ ਹੈਵੀ ਨਹੀਂ ਹੋਣ ਦਿੰਦੇ, ਉਹਨੂੰ ਵਨ ਸਾਈਡਡ ਫਾਈਟ ਦੇ ਵਿੱਚ ਹੀ ਹਰਾਉਂਦੇ ਨੇ।
ਜਿਸ ਤਰ੍ਹਾਂ ਕੋਚ ਸਾਹਿਬ, ਬੇਟੀ ਦੇ ਸੁਪਨੇ ਆ, ਉਹ ਕਹਿੰਦੀ ਮੈਂ ਹੋਰ ਵੱਡੇ ਕੰਪੀਟੀਸ਼ਨ ਜਿੱਤਣਾ ਚਾਹੁੰਦੀ ਹਾਂ, ਕੀ ਕਹੋਗੇ ਇਹਦੇ ਬਾਰੇ?
ਇਹਦੇ ਵਿੱਚ ਸਰ ਸਾਡੇ ਕੋਲ ਜਿਹੜਾ ਹੈ ਉਹ ਮਿਹਨਤ ਕਰਾਉਣ ਦਾ ਕੋਈ ਘਾਟ ਨਹੀਂ ਹੈ। ਜਿਹੜੀ ਘਾਟ ਹੈ ਸਿਰਫ ਉਹ ਫੰਡਿੰਗ ਦੀ ਘਾਟ ਹੈ, ਜਿਹਦੇ ਕਰਕੇ ਅਸੀਂ ਵਾਰ-ਵਾਰ ਇਹਨਾਂ ਨੂੰ ਉਸ ਲੈਵਲ ਤੇ ਕੰਪੀਟੀਸ਼ਨ ਲਈ ਨਹੀਂ ਭੇਜ ਸਕਦੇ।
ਜੇ ਸਰਕਾਰਾਂ ਜਿਹੜੀਆਂ ਉਹ ਸਾਡਾ ਸਾਥ ਦੇਣ, ਬੱਚਿਆਂ ਨੂੰ ਫੰਡਿੰਗ ਦੇਣ, ਫਿਰ ਬੱਚੇ ਜਿਹੜੇ ਆ ਉਹ ਆਪਣਾ ਮੈਡਲ ਜਿਹੜਾ ਏਸ਼ੀਆ ਲੈਵਲ ਤੇ, ਵਰਲਡ ਲੈਵਲ ਤੇ ਲੈ ਕੇ ਆ ਸਕਦੇ ਨੇ। ਪਿਛਲੀ ਏਸ਼ੀਅਨ ਚੈਂਪੀਅਨਸ਼ਿਪ ਦੇ ਵਿੱਚ ਵੀ ਸਾਡੇ ਕੋਲ ਬੱਚਾ ਹੈ ਜੋ ਏਸ਼ੀਆ ਦੇ ਵਿੱਚੋਂ ਸਿਲਵਰ ਮੈਡਲ ਲੈ ਕੇ ਆਇਆ ਸੀ, ਪਰ ਸਰਕਾਰਾਂ ਨੇ ਕਿਸੇ ਨੇ ਹੱਥ ਨਹੀਂ ਫੜਿਆ, ਕਿਸੇ ਤਰ੍ਹਾਂ ਦੀ ਕੋਈ ਮਦਦ ਨਹੀਂ ਹੁੰਦੀ। ਸਰ, ਅਸੀਂ ਹਰੇਕ ਸਮਾਜ ਸੇਵੀ ਸੰਸਥਾ ਜਿਹੜੀਆਂ ਉਹਨਾਂ ਨੂੰ ਵੀ ਅਪੀਲ ਕਰਦੇ ਹਾਂ। ਬਹੁਤ ਸਾਰੇ ਸੰਸਥਾਵਾਂ ਹੈ ਜੋ ਸਮੇਂ-ਸਮੇਂ ਸਿਰ ਸਾਡੀ ਮਦਦ ਕਰਦੀਆਂ ਬੱਚਿਆਂ ਦੀ। ਜਿਸ ਤਰ੍ਹਾਂ ਪਿਛਲੀ ਚੈਂਪੀਅਨਸ਼ਿਪ ਸੀ, ਉਸ ਦੇ ਵਿੱਚ ਵੀ ਦੋ ਤਿੰਨ NRIs ਨੇ ਵੀ ਜਿਹੜੀ ਸੀ ਉਹ ਹੈਲਪ ਕੀਤੀ ਸੀ, ਜਿਸ ਦੇ ਕਰਕੇ ਬੱਚੇ ਜਿਹੜੇ ਸੀ ਇਹ ਏਸ਼ੀਆ ਚੈਂਪੀਅਨਸ਼ਿਪ ਖੇਲਣ ਦੇ ਯੋਗ ਹੋ ਸਕੇ ਸੀਗੇ।
ਸਰਕਾਰ ਵੱਲੋਂ ਬੱਚੀ ਦਾ ਕੋਈ ਸਨਮਾਨ ਕਰਨ ਪਹੁੰਚਿਆ ਜੀ?
ਨਹੀਂ ਜੀ, ਕੋਈ ਵੀ ਬੱਚੀ ਨੂੰ ਜਿਹੜਾ ਜਾਂ ਜਿਹੜਾ ਵੀ ਬੱਚਾ ਸਾਡਾ ਕੋਈ ਮੈਡਲ ਲੈ ਕੇ ਆਂਦਾ, ਸਰਕਾਰ ਉਹਨਾਂ ਨੂੰ ਕਦੇ ਨਹੀਂ ਪੁੱਛਦੀ ਹੈਗੀ।
ਉੱਥੇ ਜਿੱਦਾਂ ਗੋਆ ਇਹ ਖੇਡਣ ਗਈ ਹੈ ਬੱਚੀ, ਕੀ ਸਰਕਾਰ ਵੱਲੋਂ ਕੋਈ ਖਰਚਾ ਦਿੱਤਾ ਗਿਆ ਜਾਂ ਕੀ ਕਹੋਗੇ?
ਨਹੀਂ ਜੀ, ਸਰਕਾਰ ਵੱਲੋਂ ਉਹਦੇ ਲਈ ਕੋਈ ਖਰਚਾ ਨਹੀਂ ਦਿੱਤਾ ਜਾਂਦਾ। ਬੱਚੇ ਆਪਣੇ ਕੋਲੋਂ ਹੀ ਸਾਰਾ ਖਰਚਾ ਕਰਦੇ ਆ। ਸਰਕਾਰ ਨੇ ਬਹੁਤ ਸਾਰੇ ਅਨਾਉਂਸਮੈਂਟ ਤਾਂ ਕੀਤੇ ਹੋਏ ਆ ਕਿ 2022 ਦੇ ਵਿੱਚ ਇਹਨਾਂ ਨੂੰ 50,000 ਰੁਪਈਆ ਮਿਲਣਾ ਸੀ ਗੋਲਡ ਲੈ ਕੇ ਆਉਣ ਦਾ, 2023 'ਚ 1 ਲੱਖ ਰੁਪਈਆ ਮਿਲਣਾ ਸੀ, ਪਰ ਸਰਕਾਰ ਵੱਲੋਂ ਹਾਲੇ ਤੱਕ ਕੋਈ ਵੀ ਧੇਲਾ ਇਹਨਾਂ ਨੂੰ ਨਹੀਂ ਦਿੱਤਾ ਗਿਆ।
ਕੋਈ ਡਾਈਟ ਖਰਚਾ ਬੱਚਿਆਂ ਲਈ?
ਡਾਈਟ ਖਰਚਾ ਵੀ ਕੋਈ ਨਹੀਂ ਮਿਲਦਾ ਜੀ, ਸਾਰਾ ਕੁਝ ਬੱਚੇ ਆਪਣੇ ਆਪ ਹੀ ਮੈਨੇਜ ਕਰਦੇ ਆ।
ਹੋਰ ਕੋਈ ਸੁਨੇਹਾ ਕੀ ਦੇਣਾ ਚਾਹੁੰਦੇ ਖਿਡਾਰੀਆਂ ਨੂੰ?
ਮੇਰਾ ਤਾਂ ਇਹੀ ਸੁਨੇਹਾ ਹੈ ਜੀ ਕਿ ਸਰਕਾਰ ਜਿਹੜੀ ਹੈ ਉਹ ਬੱਚਿਆਂ ਦਾ ਮਾਣ ਸਨਮਾਨ ਕਰੇ, ਇਹਨਾਂ ਦੀ ਮਾਲੀ ਮਦਦ ਕਰੇ, ਤਾਂ ਕਿ ਬੱਚੇ ਜਿਹੜਾ ਆ ਉਹ ਆਪਣਾ ਮੁਕਾਮ ਹਾਸਲ ਕਰ ਸਕਣ।